ਕੱਲੀ ਐਂਬੂਲੈਂਸ ਟੱਪੂਗੀ ਮੇਰਾ ਵੀਰ, ਕੋਈ ਵੀ ਧੱਕਾ ਮੁੱਕੀ ਨਾ ਕਰੋ ਸਾਡੇ ਨਾਲ। ਮੁਰਦਾਬਾਦ, ਅਫਸਰਸ਼ਾਹੀ ਮੁਰਦਾਬਾਦ, ਬੱਸ ਅੱਡੇ ਦਾ ਹੱਲ ਕਰੋ।
ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ।
ਜਿਹੜਾ ਅੱਜ ਧਰਨਾ ਕੈਂਚੀ ਦਿੱਤਾ ਦਾ ਕਾਰਨ?
ਮੈਂ ਪਿਛਲੀ ਵਾਰੀ ਵੀ ਪ੍ਰੈਸ ਨੂੰ ਇਹ ਗੱਲ ਕਹੀ ਸੀ ਕਿ ਬੜਾ ਮੰਦਭਾਗਾ ਹੈ ਕਿ ਮੌੜ ਦੇ ਵਿੱਚ ਹਰ ਰੋਜ਼ ਦਾ ਇੱਕ ਧਰਨਾ ਹੋਣ ਲੱਗ ਗਿਆ। ਪ੍ਰਸ਼ਾਸਨ ਅਸੀਂ ਮੈਨੂੰ ਲੱਗਦਾ ਵੀ ਜਾਂ ਤਾਂ ਟੈਕਸ ਨਹੀਂ ਪੇ ਕਰ ਰਹੇ ਜਾਂ ਅਸੀਂ ਪ੍ਰਸ਼ਾਸਨ ਸਾਡੀ ਗੱਲ ਨੂੰ ਸਮਝ ਨਹੀਂ ਰਿਹਾ। ਮਤਲਬ ਸਾਰੇ ਸ਼ਹਿਰੀ ਵਸਨੀਕ ਇੱਥੋਂ ਦੇ ਜਿਹੜੇ ਟੈਕਸ ਪੇਅਰ ਨੇ, ਜਿਹੜੇ ਵੋਟਰ ਨੇ, ਉਹ ਪਰੇਸ਼ਾਨ ਨੇ। ਮੁੱਦੇ ਉਹੀ ਨੇ, ਮੁੱਦਾ ਸੀਵਰੇਜ, ਸੜਕ, ਹਸਪਤਾਲ, ਉਹੀ ਮੁੱਦਾ ਹੈ। ਅੱਜ ਦਾ ਜੋ ਧਰਨਾ ਹੈ ਇਹ ਬੱਸ ਸਟੈਂਡ ਮਾਰਕੀਟ ਦਾ ਹੈ। ਇਹ ਇਹਨਾਂ ਦੇ ਕਾਰੋਬਾਰ ਬਿਲਕੁਲ ਠੱਪ ਹੋ ਗਏ ਨੇ। ਪਹਿਲਾ ਕਾਰਨ ਹੈ ਕਿ ਜਿਹੜੀਆਂ ਬੱਸਾਂ ਨੇ ਉਹ ਅੰਦਰ ਜਾਣਾ ਉਹਨਾਂ ਨੇ ਬੰਦ ਕਰਤਾ, ਉਹਦੇ ਨਾਲ ਇਹਨਾਂ ਦਾ ਜਿਹੜਾ ਗਾਹਕ ਸੀ ਉਹ ਆਉਣਾ ਬੰਦ ਹੋ ਗਿਆ। ਜਿਹੜਾ ਰੂਟੀਨ ਦਾ ਗਾਹਕ ਆਉਂਦਾ ਸੀ ਉਹ ਵੀ ਪਾਣੀ ਖੜੇ ਹੋਣ ਕਰਕੇ, ਸੜਕ ਦੇ ਕਰਕੇ ਬਿਲਕੁਲ ਨਹੀਂ ਆ ਰਿਹਾ। ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਜਾਨੀ ਮਾਲੀ ਨੁਕਸਾਨ ਹੋ ਰਿਹਾ, ਕੰਧਾਂ ਲੋਕਾਂ ਦੇ ਤਰੇੜਾਂ ਪੈ ਗਈਆਂ ਨੇ, ਬੱਚਿਆਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ। ਤੇ ਹਰ ਵਾਰ ਧਰਨਾ ਲਾ ਕੇ ਅਸੀਂ ਜੇ ਆਪਦਾ ਹੱਕ ਲੈਂਦੇ ਹਾਂ ਤਾਂ ਫਿਰ ਇਹਨਾਂ ਨੂੰ ਜਿਹੜਾ ਹੈ, ਖਾਸ ਕਰਕੇ ਐਮਐਲਏ ਨੂੰ ਤੇ ਨਗਰ ਕੌਂਸਲ ਪ੍ਰਧਾਨ ਨੂੰ, ਦੋਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਉਹ ਨਾਕਾਬਲ ਨੇ ਆਪਦੀ ਜਿਹੜੀ ਪੋਸਟ ਤੇ ਬੈਠੇ ਨੇ, ਤਾਂ ਲੋਕ ਆਪਦਾ ਨਵਾਂ ਨੁਮਾਇੰਦਾ ਚੁਣ ਸਕਣ। ਤੇ ਮੈਂ ਸਾਰਿਆਂ ਨੂੰ ਅਪੀਲ ਤੁਹਾਡੇ ਰਾਹੀਂ ਕਰਦਾ ਕਿ ਇਸ ਧਰਨੇ ਦਾ ਤੇ ਇਸ ਰੋਸ ਮੁਜ਼ਾਹਰੇ ਦਾ ਸਾਰੇ ਸਮਰਥਨ ਕਰਨ ਤੇ ਸਾਡੀ ਪੂਰਜੋਰ ਇਹਨਾਂ ਨੂੰ ਜਿਹੜਾ ਸਮਰਥਨ ਹੈ। ਜਦ ਤੱਕ ਮਸਲੇ ਦਾ ਹੱਲ ਨਹੀਂ ਹੁੰਦਾ, ਇਹ ਲੜਾਈ ਇਸੇ ਤਰ੍ਹਾਂ ਚੱਲਦੀ ਰਹੂਗੀ।
ਨਾਮ ਹੈ ਜੀ?
ਸੰਦੀਪ ਕੁਮਾਰ ਨਾਮ ਹੈ ਜੀ, ਮੌੜ ਮੰਡੀ ਦੇ ਰਹਿਣ ਵਾਲੇ ਆ ਜੀ।
ਕੀ ਕੰਮ ਕਰਦੇ ਹੋ ਦੁਕਾਨ ਤੇ?
ਰੈਡੀਮੇਡ ਗਾਰਮੈਂਟ ਦੀ ਸ਼ਾਪ ਹੈ ਜੀ ਮੌੜ ਮੰਡੀ ਵਿਖੇ ਬੱਸ ਸਟੈਂਡ ਰੋਡ ਤੇ। ਤਾਂ ਬਹੁਤ ਚਿਰ ਤੋਂ ਅਸੀਂ ਪਰੇਸ਼ਾਨ ਆ ਜੀ, ਸੜਕਾਂ ਟੁੱਟੀਆਂ ਪਈਆਂ, ਖੱਡੇ ਪਏ ਪਏ ਆ, ਸੀਵਰੇਜ ਬੰਦ ਨੇ ਜੀ, ਕੋਈ ਸੁਣਵਾਈ ਨਹੀਂ। ਜਦੋਂ ਇੱਕ ਮੀਂਹ ਪੈ ਜਾਂਦਾ ਜੀ ਤਾਂ 3-3 ਫੁੱਟ, 4-4 ਫੁੱਟ ਪਾਣੀ ਖੜ ਜਾਂਦਾ ਹੈ। ਅਸੀਂ ਚਾਰ ਵਾਰ ਡੀਸੀ ਨੂੰ, ਐਸਡੀਐਮ ਨੂੰ ਮਿਲ ਚੁੱਕੇ ਹਾਂ ਜੀ, ਕਿਸੇ ਨੇ ਕੋਈ ਗੱਲ ਨਹੀਂ ਸੁਣਵਾਈ ਦਿੱਤੀ ਔਰ ਬਹੁਤ ਵਾਰੀ ਮਿੰਨਤਾਂ ਕਰ ਚੁੱਕੇ ਹਾਂ ਅਸੀਂ। ਮਹੀਨਾ ਪਹਿਲਾਂ ਅਸੀਂ ਖਬਰ ਵੀ ਪਾਤੀ ਸੀ, ਭਾਈ ਸਾਡਾ ਹੱਲ ਕਰ ਦਿਓ, ਨਹੀਂ ਸਾਨੂੰ ਧਰਨਾ ਲਾਉਣ ਤੇ ਮਜਬੂਰ ਨਾ ਕਰੋ, ਪਰ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਇੱਕ ਮੀਂਹ ਪੈ ਜਾਂਦਾ, ਬੱਸਾਂ ਵਾਲੇ ਬੱਸਾਂ ਬਾਹਰ ਲੈ ਗਏ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਡਾ ਧੰਦਾ ਬੱਸਾਂ ਨਾਲ ਹੀ ਹੈ, ਪਰ ਉਹਨਾਂ ਨੇ ਉਹ ਕਹਿੰਦੇ ਸਾਡੀ ਮਜਬੂਰੀ ਹੈ, ਸਾਡੇ ਟਾਇਰ ਪਾੜ ਜਾਂਦੇ ਆ। ਤਾਂ ਇਹਦਾ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੀ ਆਪਾਂ ਬਦਲਾਅ ਦੀ ਸਰਕਾਰ ਕਹਿੰਦੇ ਆ, ਇਹ ਸਰਕਾਰ ਬਿਲਕੁਲ ਫੇਲ ਹੈ। ਇਹ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਸਾਡੀ ਮਜਬੂਰੀ ਹੈ ਧਰਨਾ ਲਾਉਣਾ। ਤਾਂ ਅਸੀਂ ਚਾਹੁੰਦੇ ਹਾਂ ਵੀ ਸਾਡਾ ਹੱਲ ਜਿਹੜਾ ਇਹ ਜਲਦੀ ਤੋਂ ਜਲਦੀ ਹੋ ਜੇ ਤੇ ਸਾਡੀਆਂ ਜਿਹੜੀਆਂ ਦੁਕਾਨਾਂ ਜਿਹੜੇ ਅਸੀਂ ਬੰਦ ਕਰਕੇ ਆਏ, ਸਾਡੀ ਰੋਜੀ ਰੋਟੀ ਦੁਕਾਨਾਂ ਤੋਂ ਚੱਲਦੀ ਹੈ, ਤਾਂ ਉਹ ਸਾਡੀਆਂ ਦੁਕਾਨਾਂ ਜਿਹੜੀਆਂ ਖੁੱਲ੍ਹ ਜਾਣ ਤੇ ਸਾਡੇ ਕੋਲ ਗਾਹਕ ਦਾ ਜਿਹੜਾ ਇੰਤਜ਼ਾਮ ਹੋ ਜੇ। ਤਾਂ ਅਸੀਂ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ, ਸਾਡਾ ਅਸੀਂ ਬੇਨਤੀ ਵਾਸਤੇ ਇਕੱਠੇ ਹੋਏ ਹਾਂ। ਅਸੀਂ ਚਾਹੁੰਦੇ ਹਾਂ ਵੀ ਸਾਡਾ ਹੱਲ ਕਰਨ ਉਹ।
ਬੱਸ ਸਟੈਂਡ ਪਹਿਲਾਂ ਵੀ ਕਿੰਨੀ ਵਾਰ ਗਿਆ ਬਾਹਰ ਜੀ?
ਪਹਿਲਾਂ ਵੀ ਇਹ ਤਿੰਨ ਚਾਰ ਵਾਰੀ ਬੱਸ ਸਟੈਂਡ ਬਾਹਰ ਵਗ ਗਿਆ ਜੀ, ਇਹ ਧਰਨਿਆਂ ਕਰਕੇ ਅਸੀਂ ਅੰਦਰ ਲਿਆਂਦਾ। ਤਾਂ ਅਸੀਂ ਬਾਰ-ਬਾਰ ਧਰਨੇ ਨਹੀਂ ਲਾ ਸਕਦੇ ਅਸੀਂ ਬਾਰ-ਬਾਰ, ਕਿਉਂਕਿ ਦੁਕਾਨਦਾਰ ਅਸੀਂ ਤਾਜ਼ਾ ਕਮਾਉਣਾ, ਤਾਜ਼ਾ ਖਾਣਾ ਹੈ। ਤਾਂ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜਾ ਸਾਡਾ ਪੂਰਨ ਤੌਰ ਤੇ ਹੱਲ ਕੀਤਾ ਜਾਵੇ, ਤਾਂ ਕਿ ਜੋ ਸਾਨੂੰ ਬਾਰ-ਬਾਰ ਇਸ ਚੀਜ਼ ਦਾ ਸਾਹਮਣਾ, ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ ਤੇ ਬੱਸਾਂ ਵਾਲੇ ਵੀਰ ਜਿਹੜੇ ਉਹ ਹਾਸੀ ਖੁਸ਼ੀ ਅੰਦਰ ਆਉਣ ਤੇ ਸਾਡਾ ਜਿਹੜਾ ਕੰਮ ਚੱਲਦਾ ਰਹੇ।
ਕੀ ਨਾਮ ਹੈ ਤੁਹਾਡਾ ਜੀ?
ਰਜੇਸ਼ ਜੈਨ ਜੀ।
ਜਿਹੜਾ ਅੱਜ ਧਰਨਾ ਲੱਗਿਆ, ਕੀ ਕਾਰਨ ਹੈ?
ਅੱਜ ਦਾ ਰੋਸ ਧਰਨਾ ਸਮੂਹ ਮੰਡੀ ਨਿਵਾਸੀਆਂ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਲਗਾਇਆ ਗਿਆ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਮੰਡੀ ਦੇ ਵਿੱਚ ਸੀਵਰੇਜ ਦੀ ਸਮੱਸਿਆ ਦਿਨ ਪ੍ਰਤੀ ਦਿਨ ਬਹੁਤ ਜ਼ਿਆਦਾ ਗੰਭੀਰ ਹੁੰਦੀ ਜਾ ਰਹੀ ਆ, ਜਿਸ ਦੇ ਨਾਲ ਹਰ ਗਲੀ ਦੇ ਵਿੱਚ, ਹਰ ਬਾਜ਼ਾਰ ਦੇ ਵਿੱਚ ਗੰਦਾ ਪਾਣੀ, ਸੀਵਰੇਜ ਦਾ ਪਾਣੀ ਸੜਕਾਂ ਦੇ ਉੱਤੇ ਆਮ ਘੁੰਮ ਰਿਹਾ, ਜਿਸ ਨਾਲ ਭਾਰੀ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਮੰਡੀ ਦੇ ਵਿੱਚ। ਉਸ ਦੇ ਨਾਲ ਹੀ ਲਗਾਤਾਰ ਪਾਣੀ ਦੇ ਖੜਨ ਦੇ ਨਾਲ ਸੜਕਾਂ ਦੇ ਉੱਪਰ ਵੱਡੇ ਵੱਡੇ ਖੱਡੇ ਪਾਏ ਗਏ ਆ, ਜਿਨ੍ਹਾਂ ਨੂੰ ਕੋਈ ਭਰਨ ਦੀ ਵਿਵਸਥਾ ਨਹੀਂ ਕੀਤੀ ਜਾ ਰਹੀ ਤੇ ਨਾ ਹੀ ਸੀਵਰੇਜ ਦੀ ਸਮੱਸਿਆ ਦਾ ਕੋਈ ਹੱਲ ਕੀਤਾ ਜਾ ਰਿਹਾ ਹੈ, ਜਿਸ ਦੇ ਨਾਲ ਮੰਡੀ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਨੂੰ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਸਮੱਸਿਆ ਨੂੰ ਲੈ ਕੇ ਹੀ ਅੱਜ ਇਹ ਰੋਸ ਧਰਨਾ ਲਾਇਆ ਗਿਆ। ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਸ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤੇ ਲੋਕਾਂ ਨੂੰ ਨਿਜਾਤ ਦਵਾਈ ਜਾਵੇ। ਇਹ ਨਾ ਹੋਵੇ ਕਿ ਇਹ ਸਮੱਸਿਆ ਬਹੁਤ ਗੰਭੀਰ ਰੂਪ ਧਾਰਨ ਕਰ ਲਵੇ ਤਾਂ ਮੁੜ ਕੇ ਸਰਕਾਰ ਦੇ ਵੱਸ ਦੀ ਗੱਲ ਨਾ ਰਵੇ।
ਇਹ ਬੱਸਾਂ ਕਹਿੰਦੇ ਬਾਹਰ ਆਉਂਦੀ ਅੱਡੇ ਤੋਂ।
ਬੱਸਾਂ ਇੱਕ ਵਾਰ ਨਹੀਂ, ਲਗਭਗ 10 ਵਾਰੀ ਇਹ ਪਿਛਲੇ 2-3 ਸਾਲਾਂ ਤੋਂ ਹਰ ਵਾਰ ਬੱਸ ਅੱਡਾ ਬਾਹਰ ਆ ਜਾਂਦਾ, ਲੋਕ ਲੜਾਈ ਲੜਦੇ ਫੇਰ ਅੰਦਰ ਚਲਾ ਜਾਂਦਾ। ਇਸ ਵਾਰ ਘੱਟੋ ਘੱਟ 8-10 ਵਾਰ ਇਦਾਂ ਹੋ ਚੁੱਕਿਆ। ਅੱਕੇ ਹੋਏ ਲੋਕਾਂ ਨੇ ਅੱਜ ਰੋਸ ਧਰਨਾ ਲਾਇਆ ਤਾਂ ਕਿ ਬੱਸ ਸਟੈਂਡ ਨੂੰ ਅੰਦਰ ਲਿਆਇਆ ਜਾਵੇ ਤੇ ਉੱਥੋਂ ਦੇ ਲੋਕ ਜਿਹੜੇ ਰੋਜੀ ਰੋਟੀ ਕਰਨ ਵਾਲੇ ਭੁੱਖੇ ਮਰ ਰਹੇ ਆ, ਉਹਨਾਂ ਦੀ ਰੋਜੀ ਰੋਟੀ ਦਾ ਕੋਈ ਜੁਗਾੜ ਹੋ ਸਕੇ।